ਸਵੇਰ ਦਾ ਟਾਈਮ ਸੀ, ਮੈਂ ਆਪਣੀ ਛੇ ਸਾਲ ਦੀ ਭੈਣ ਸਿਮਰਨ ਦੇ ਨਾਲ ਖੇਡਣ ਵਿੱਚ ਬਿਜੀ ਸੀ। ਉਦੋਂ ਹੀ ਮੇਰੀ ਤਾਈ ਮੇਰੇ ਕੋਲ ਆਂਦੀ ਹੈ ਅਤੇ ਕਹਿੰਦੀ ਹੈ ਕਿ ਚੱਲ ਮੈਂ ਤੈਨੂੰ ਨਵਾ ਦੇਵਾਂ। ਮੈਂ ਹੈਰਾਨ ਹੋ ਜਾਂਦਾ ਹਾਂ ਕਿਉਂਕਿ ਅੱਜ ਤੱਕ ਤਾਈ ਨੇ ਮੈਨੂੰ ਕਦੇ ਵੀ ਨਵਾਇਆ ਨਹੀਂ ਸੀ, ਕਿਉਂਕਿ ਮੈਂ ਤਾਂ ਖੁਦ ਹੀ ਨਹਾ ਲਿਆ ਕਰਦਾ ਸੀ। ਅਤੇ ਫਿਰ ਤਾਈ ਮੈਨੂੰ ਨਵਾਉਣ ਵਾਸਤੇ ਲੈ ਜਾਂਦੀ ਹੈ। ਤਾਈ ਨੇ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਨਵਾਇਆ ਅਤੇ ਇੱਕ ਸੋਹਣਾ ਸੂਟ ਵੀ ਮੈਨੂੰ ਪਵਾਇਆ। ਜਿਸ ਤੋਂ ਬਾਅਦ ਮੈਂ ਬਾਰ-ਬਾਰ ਤਾਈ ਨੂੰ ਇਹ ਪੁੱਛ ਰਿਹਾ ਸੀ ਕਿ ਤਾਈ ਆਪਾਂ ਕਿੱਥੇ ਜਾ ਰਹੇ ਹਾਂ, ਪਰ ਤਾਈ ਨੇ ਮੇਰਾ ਕਿਸੇ ਵੀ ਗੱਲ ਦਾ ਕੋਈ ਵੀ ਜਵਾਬ ਨਹੀਂ ਦਿੱਤਾ ਅਤੇ ਆਪਣਾ ਇੱਕ ਫੇਵਰੇਟ ਗਾਣਾ ਗੁਣਗੁਣਾਉਣ ਲੱਗ ਪਈ। ਜਿਵੇਂ ਹੀ ਮੈਂ ਪੂਰੀ ਤਰ੍ਹਾਂ ਤਿਆਰ ਹੋ ਗਿਆ ਤਾਂ ਮੈਂ ਦੇਖਦਾ ਹਾਂ ਕਿ ਤਾਇਆ ਜੀ ਵੀ ਆਪਣੇ ਕੰਮ ਤੋਂ ਆ ਗਏ ਸੀ। ਉਹਨਾਂ ਨੇ ਹੱਥ ਮੂੰਹ ਧੋਏ ਤੇ ਉਸ ਤੋਂ ਬਾਅਦ ਉਹਨਾਂ ਨੇ ਪਿਆਰ ਭਰੀ ਨਜ਼ਰਾਂ ਨਾਲ ਮੈਨੂੰ ਦੇਖਿਆ। ਜਿਸ ਤੋਂ ਬਾਅਦ ਉਹਨਾਂ ਨੇ ਇੱਕ ਨਜ਼ਰ ਤਾਈ ਵੱਲ ਮਾਰੀ ਤਾਂ ਤਾਈ ਜੀ ਅੱਗੋਂ ਬੋਲੀ ਕਿ ਆਪਾਂ ਲੇਟ ਹੋ ਰਹੇ ਹਾਂ, ਆਪਾਂ ਨੂੰ ਹੁਣ ਜਲਦੀ ਚੱਲਣਾ ਚਾਹੀਦਾ ਹੈ। ਤਾਇਆ ਜੀ ਨੇ ਇਸ਼ਾਰਾ ਕਰਕੇ ਮੈਨੂੰ ਆਪਦੇ ਕੋਲ ਬੁਲਾਇਆ ਤੇ ਮੈंने ਵੀ ਜਾ ਕੇ ਤਾਇਆ ਜੀ ਨੂੰ ਪੁੱਛਿਆ ਕਿ ਤਾਇਆ ਜੀ ਆਪਾਂ ਕਿੱਥੇ ਜਾ ਰਹੇ ਹਾਂ। ਤਾਇਆ ਜੀ ਬਿਲਕੁਲ ਚੁੱਪ ਹੋ ਗਏ ਅਤੇ ਨੀਚੇ ਬਹਿ ਕੇ ਮੇਰੇ ਮੱਥਾ ਚੁੰਮਣ ਲੱਗ ਪਏ ਅਤੇ ਕਹਿਣ ਲੱਗ ਪਏ, ਆਪਾਂ ਜਿੱਥੇ ਅੱਜ ਜਾ ਰਹੇ ਹਾਂ ਨਾ, ਉੱਥੇ ਜਾ ਕੇ ਤੈਨੂੰ ਸਕੂਨ ਮਿਲੇਗਾ, ਤੇਰੀ ਜ਼ਿੰਦਗੀ ਬਦਲ ਜਾਵੇਗੀ। ਜਿਸ ਤੋਂ ਬਾਅਦ ਤਾਇਆ ਜੀ ਰੋਹਿਤ ਨੂੰ ਨਾਲ ਲੈ ਕੇ ਚੱਲਣ ਲੱਗ ਪੈਂਦੇ ਨੇ। ਜਿਸ ਤੋਂ ਬਾਅਦ ਤਾਈ ਜੀ ਦੀ ਛੋਟੀ ਕੁੜੀ ਜੋ ਕਿ ਤਾਈ ਜੀ ਦਾ ਹੱਥ ਫੜੇ ਹੋਏ ਸੀ, ਪੂਰੇ ਇੱਕ ਘੰਟੇ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਅਸੀਂ ਇੱਕ ਬਹੁਤ ਵੱਡੀ ਬਿਲਡਿੰਗ ਦੇ ਕੋਲ ਪਹੁੰਚ ਜਾਂਦੇ ਹਾਂ, ਜਿੱਥੇ ਕਿ ਇੱਕ ਬਹੁਤ ਵੱਡਾ ਬੋਰਡ ਲੱਗਿਆ ਹੋਇਆ ਸੀ। ਉਹ ਬੋਰਡ ਸੀ ਅਨਾਥ ਆਸ਼ਰਮ ਦਾ ਬੋਰਡ। ਮੈਂ ਸਕੂਲ ਜਾਂਦਾ ਸੀ, ਇਸ ਲਈ ਜਿਵੇਂ ਹੀ ਮੈंने ਉਸ ਬੋਰਡ ਨੂੰ ਪੜ੍ਹਿਆ ਤਾਂ ਮੇਰੇ ਹੱਥ ਪੈਰ ਕੰਬਣ ਲੱਗ ਪਏ, ਕਿਉਂਕਿ ਦੋਸਤੋ ਮੈंने ਪਿਛਲੇ ਕੁਝ ਦਿਨ ਪਹਿਲਾਂ ਹੀ ਅਨਾਥ ਆਸ਼ਰਮ ਦਾ ਮਤਲਬ ਸਮਝਿਆ ਸੀ। ਜਦੋਂ ਕਿ ਸਕੂਲ ਵਿੱਚ ਇੱਕ ਚੈਪਟਰ ਦੇ ਵਿੱਚ ਇੱਕ ਅਨਾਥ ਆਸ਼ਰਮ ਦਾ ਜ਼ਿਕਰ ਹੋਇਆ ਸੀ ਤਾਂ ਮੈਡਮ ਨੇ ਸਾਨੂੰ ਦੱਸਿਆ ਸੀ ਕਿ ਅਨਾਥ ਆਸ਼ਰਮ ਕੀ ਹੁੰਦਾ ਹੈ ਅਤੇ ਉੱਥੇ ਕਿਸ ਤਰ੍ਹਾਂ ਦੇ ਬੱਚਿਆਂ ਨੂੰ ਰੱਖਿਆ ਜਾਂਦਾ ਹੈ। ਰੋਹਿਤ ਜੋ ਕਿ ਮੇਰੀ ਕਲਾਸ ਵਿੱਚ ਹੀ ਪੜ੍ਹਦਾ ਸੀ, ਇਸ ਕਰਕੇ ਉਸਨੇ ਵੀ ਅਨਾਥ ਆਸ਼ਰਮ ਬਾਰੇ ਉਸ ਦਿਨ ਪੜ੍ਹਿਆ ਸੀ, ਉਹ ਵੀ ਸਮਝ ਗਿਆ ਅਤੇ ਉਹ ਉਸਨੇ ਆਪਣੇ ਮਾਤਾ-ਪਿਤਾ ਨੂੰ ਘਬਰਾ ਕੇ ਉਸੇ ਟਾਈਮ ਹੀ ਪੁੱਛਿਆ ਕਿ ਆਪਾਂ ਇੱਥੇ ਕੀ ਲੈਣ ਆਏ ਹਾਂ, ਪਰ ਉਸਦੇ ਪਿਤਾ ਨੇ ਉਸਨੂੰ ਕੋਈ ਵੀ ਜਵਾਬ ਨਹੀਂ ਦਿੱਤਾ ਅਤੇ ਉਸ ਤੋਂ ਬਾਅਦ ਉਹ ਮੈਨੂੰ ਅਨਾਥ ਆਸ਼ਰਮ ਦੇ ਅੰਦਰ ਲੈ ਗਏ। ਦੋਸਤੋ ਹੁਣ ਜਿਵੇਂ ਹੀ ਅਨਾਥ ਆਸ਼ਰਮ ਦੇ ਮੈਂ ਅੰਦਰ ਗਿਆ ਨਾ, ਉੱਥੇ ਜਾ ਕੇ ਜਦ ਮੈਨੂੰ ਪਤਾ ਲੱਗਿਆ ਕਿ ਮੈਨੂੰ ਇੱਥੇ ਤਾਇਆ ਜੀ ਅਤੇ ਤਾਈ ਜੀ ਮੈਨੂੰ ਇੱਥੇ ਛੱਡਣ ਆਏ ਹੈ, ਤਾਂ ਮੈਂ ਬਹੁਤ ਜ਼ਿਆਦਾ ਡਰ ਗਿਆ ਅਤੇ ਜ਼ੋਰ ਨਾਲ ਉੱਚੀ ਉੱਚੀ ਰੋਣ ਲੱਗ ਪਿਆ। ਰੋਹਿਤ ਨੇ ਵੀ ਜ਼ੋਰ ਨਾਲ ਮੇਰਾ ਹੱਥ ਫੜ ਲਿਆ ਅਤੇ ਉਹ ਕਿਉਂਕਿ ਉਹ ਮੈਨੂੰ ਆਪਣਾ ਭਰਾ ਸਮਝਦਾ ਸੀ। ਉਸ ਤੋਂ ਬਾਅਦ ਜਿਵੇਂ ਹੀ ਮੈਨੂੰ ਪਤਾ ਲੱਗਦਾ ਹੈ ਕਿ ਤਾਇਆ ਜੀ ਅਤੇ ਤਾਈ ਜੀ ਮੈਨੂੰ ਇਸ ਅਨਾਥ ਆਸ਼ਰਮ ਵਿੱਚ ਛੱਡਣ ਆਏ ਹੈ, ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਮੈਂ ਉੱਚੀ ਉੱਚੀ ਰੋਣ ਲੱਗ ਜਾਂਦਾ ਹਾਂ ਅਤੇ ਰੋਂਦੇ ਰੋਂਦੇ ਮੈਂ ਜ਼ੋਰ ਨਾਲ ਤਾਇਆ ਜੀ ਦਾ ਹੱਥ ਫੜ ਲੈਂਦਾ ਹਾਂ। ਰੋਹਿਤ ਜੋ ਕਿ ਮੈਨੂੰ ਆਪਣੇ ਸਗੇ ਭਰਾ ਤਰ੍ਹਾਂ ਪਿਆਰ ਕਰਦਾ ਸੀ, ਉਹ ਆਪਣੀ ਮੰਮੀ ਅਤੇ ਪਾਪਾ ਨੂੰ ਪੁੱਛ ਰਿਹਾ ਸੀ ਕਿ ਆਪਾਂ ਬਲਦੇਵ ਨੂੰ ਇਸ ਅਨਾਥ ਆਸ਼ਰਮ ਵਿੱਚ ਕਿਉਂ ਛੱਡਣਾ ਹੈ? ਉਹ ਮੇਰਾ ਭਰਾ ਹੈ, ਮੈਂ ਉਸ ਨੂੰ ਬਹੁਤ ਪਿਆਰ ਕਰਦਾ ਹਾਂ ਤੇ ਆਪਾਂ ਉਸ ਨੂੰ ਇਸ ਜਗ੍ਹਾ ਕਿਉਂ ਛੱਡਣ ਆਏ ਹਾਂ? ਪਰ ਉਸ ਦੇ ਸਵਾਲਾਂ ਦਾ ਜਵਾਬ ਤਾਇਆ ਜੀ ਅਤੇ ਤਾਈ ਜੀ ਨਹੀਂ ਦੇ ਰਹੇ ਸੀ। ਤਾਇਆ ਜੀ ਆਪਣਾ ਸਿਰ ਝੁਕਾਈ ਖੜ੍ਹੇ ਸੀ। ਦੋਸਤੋ, ਮੈਂ ਤੁਹਾਨੂੰ ਦੱਸਦਾ ਹਾਂ ਕਿ ਤਾਇਆ ਅਤੇ ਰੋਹਿਤ ਮੈਨੂੰ ਬਹੁਤ ਪਿਆਰ ਕਰਦੇ ਸੀ। ਵੈਸੇ ਜੇਕਰ ਮੈਨੂੰ ਕੋਈ ਪਿਆਰ ਨਹੀਂ ਕਰਦਾ ਸੀ ਤਾਂ ਉਹ ਇੱਕ ਤਾਈ ਸੀ ਜਿਸ ਦੀ ਮੈਂ ਅੱਖਾਂ ਵਿੱਚ ਰੜਕਦਾ ਸੀ। ਉਹ ਮੈਨੂੰ ਬਿਲਕੁਲ ਪਿਆਰ ਨਹੀਂ ਕਰਦੀ ਸੀ। ਹੋ ਨਾ ਹੋ ਤਾਈ ਦੇ ਕਹਿਣ ਉੱਤੇ ਹੀ ਤਾਏ ਜੀ ਨੂੰ ਮਜਬੂਰ ਕੀਤਾ ਗਿਆ ਹੋਣਾ ਮੈਨੂੰ ਅਨਾਥ ਆਸ਼ਰਮ ਵਿੱਚ ਛੱਡਣ ਵਾਸਤੇ। ਰੋਹਿਤ, ਜੋ ਕਿ ਮੇਰੇ ਤਾਇਆ ਜੀ ਦਾ ਲੜਕਾ ਸੀ, ਉਸਨੇ ਕਦੇ ਵੀ ਮੇਰੇ ਨਾਲ ਕੋਈ ਭੇਦਭਾਵ ਨਹੀਂ ਕਰਿਆ ਸੀ। ਉਹ ਮੈਨੂੰ ਆਪਣੀ ਜਾਨ ਤੋਂ ਵੀ ਪਿਆਰਾ ਸੀ। ਉਹ ਵੀ ਮੈਨੂੰ ਬਹੁਤ ਹੀ ਪਿਆਰ ਕਰਦਾ ਸੀ। ਛੋਟੀ ਬੱਚੀ ਸਿਮਰਨ, ਜੋ ਕਿ ਮੈਨੂੰ ਬਹੁਤ ਜ਼ਿਆਦਾ ਪਿਆਰੀ ਸੀ, ਉਹ ਵੀ ਮੈਨੂੰ ਬਹੁਤ ਪਿਆਰ ਕਰਦੀ ਸੀ। ਸਾਡੇ ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਸ਼ਰਾਰਤਾਂ ਹੁੰਦੀਆਂ ਸੀ ਅਤੇ ਅਸੀਂ ਦੋਨੇ ਹੀ ਜ਼ਿਆਦਾਤਰ ਖੇਡਦੇ ਹੁੰਦੇ ਸੀ। ਉਹ ਵੀ ਜਿਵੇਂ ਹੀ ਮੇਰੇ ਕੋਲੇ ਭੱਜ ਕੇ ਆਉਣ ਲੱਗੀ ਤਾਂ ਤਾਈ ਵਿੱਚ ਆ ਜਾਂਦੀ ਹੈ ਅਤੇ ਦੋਨਾਂ ਨੂੰ ਉੱਥੋਂ ਲੈ ਕੇ ਚਲੀ ਜਾਂਦੀ ਹੈ। ਮੈਂ ਜੋ ਕਿ ਆਪਣੇ ਮਾਤਾ ਪਿਤਾ ਦੀ ਮੌਤ ਤੋਂ ਬਾਅਦ ਤਾਇਆ ਅਤੇ ਤਾਈ ਜੀ ਕੋਲ ਰਹਿਣ ਆਇਆ ਸੀ ਤੇ ਤਾਈ ਨੇ ਮੈਨੂੰ ਕਦੇ ਵੀ ਆਪਣਾ ਪੁੱਤ ਨਹੀਂ ਸਮਝਿਆ ਸੀ। ਤਾਇਆ ਅਤੇ ਰੋਹਿਤ ਤਾਂ ਮੇਰਾ ਬਹੁਤ ਕਰਦੇ ਸੀ, ਪਰ ਤਾਈ ਕਦੇ ਵੀ ਮੇਰਾ ਨਹੀਂ ਕਰਦੀ ਸੀ। ਇਸ ਕਰਕੇ ਹੋ ਨਾ ਹੋ ਤਾਈ ਨੇ ਹੀ ਇਹ ਸਾਰਾ ਕੰਮ ਕੀਤਾ ਸੀ। ਉਸ ਤੋਂ ਬਾਅਦ ਤਾਈ ਆਪਣੇ ਦੋਨੇ ਬੱਚਿਆਂ ਨੂੰ ਲੈ ਕੇ ਚਲੀ ਜਾਂਦੀ ਹੈ, ਜਿਸ ਤੋਂ ਬਾਅਦ ਤਾਇਆ ਪਿੱਛੇ ਮੁੜ ਕੇ ਕਹਿੰਦਾ ਹੈ ਕਿ ਚਿੰਤਾ ਕਰਨ ਦੀ ਲੋੜ ਨਹੀਂ ਪੁੱਤ, ਮੈਂ ਤੈਨੂੰ ਮਿਲਣ ਆਂਦਾ ਰਿਹਾ ਕਰਾਂਗਾ। ਜਿਸ ਤੋਂ ਬਾਅਦ ਮੈਂ ਰੋਂਦਾ ਕਰਲਾਂਦਾ ਆਸ਼ਰਮ ਦੀ ਇੱਕ ਔਰਤ ਦੇ ਨਾਲ ਚਲਿਆ ਜਾਂਦਾ ਹਾਂ ਅਤੇ ਕੁਝ ਟਾਈਮ ਰੋਣ ਧੋਣ ਤੋਂ ਬਾਅਦ ਮੈਨੂੰ ਸਮਝ ਆ ਜਾਂਦਾ ਹੈ ਕਿ ਹੁਣ ਆਸ਼ਰਮ ਹੀ ਮੇਰੀ ਜ਼ਿੰਦਗੀ ਹੈ ਅਤੇ ਅੱਗੇ ਦੀ ਜ਼ਿੰਦਗੀ ਮੈਨੇ ਆਸ਼ਰਮ ਵਿੱਚ ਹੀ ਕੱਢਣੀ ਹੈ। ਦੋਸਤੋ, ਪਹਿਲੇ ਦਿਨ ਤਾਂ ਮੈਨੂੰ ਕੁਝ ਨਹੀਂ ਕਿਹਾ ਜਾਂਦਾ, ਪਰ ਜਿਵੇਂ ਹੀ ਦੂਜਾ ਦਿਨ ਹੁੰਦਾ ਹੈ ਤੇ ਮੈਨੂੰ ਸਵੇਰੇ ਨੌ ਵਜੇ ਉੱਠਣ ਵਾਲੇ ਨੂੰ ਸਵੇਰੇ ਛੇ ਵਜੇ ਹੀ ਉਠਾ ਲਿੱਤਾ ਜਾਂਦਾ ਹੈ ਅਤੇ ਪੂਰੇ ਆਸ਼ਰਮ ਦੀ ਸਫਾਈ ਵਿੱਚ ਲਾ ਦਿੱਤਾ ਜਾਂਦਾ ਹੈ। ਆਸ਼ਰਮ ਬਹੁਤ ਵੱਡਾ ਸੀ, ਜਿਸ ਕਰਕੇ ਸਾਰਾ ਦਿਨ ਆਸ਼ਰਮ ਦੀ ਸਫਾਈ ਦੇ ਵਿੱਚ ਹੀ ਚਲਾ ਗਿਆ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਭਾਂਡੇ ਮਾਂਜਣ ਦੇ ਉੱਤੇ ਲਾ ਦਿੱਤਾ। ਆਸ਼ਰਮ ਦੇ ਵਿੱਚ ਇੰਨੇ ਭਾਂਡੇ ਸੀ ਕਿ ਮੈਂ ਭਾਂਡੇ ਮਾਂਜਦੇ ਮਾਂਜਦੇ ਰਾਤ ਹੋ ਗਈ। ਹੁਣ ਮੈਨੂੰ ਸਮਝ ਆ ਗਿਆ ਸੀ ਕਿ ਰੋਜ਼ਾਨਾ ਇਹੀ ਕੰਮ ਹੋਇਆ ਕਰੇਗਾ। ਐਵੇਂ ਹੀ ਦੋਸਤੋ ਪੰਜ ਸਾਲ ਲੰਘ ਗਏ, ਮੈਂ ਹੁਣ ਸੋਲਾਂ ਸਾਲ ਦਾ ਹੋ ਗਿਆ ਸੀ। ਜਿਸ ਤੋਂ ਬਾਅਦ ਦੋਸਤੋ ਆਸ਼ਰਮ ਦੇ ਵਿੱਚ ਦੋ ਸੈਕਸ਼ਨ ਬਣੇ ਹੁੰਦੇ ਹੈ, ਜਿੱਥੇ ਕਿ ਸੋਲਾਂ ਤੇ ਅਠਾਰਾਂ ਸਾਲ ਦੇ ਮੁੰਡਿਆਂ ਨੂੰ ਅਲੱਗ ਰੱਖਿਆ ਜਾਂਦਾ ਹੈ। ਮੈਨੂੰ ਵੀ ਹੁਣ ਦੂਜੇ ਸੈਕਸ਼ਨ ਦੇ ਵਿੱਚ ਭੇਜ ਦਿੱਤਾ ਗਿਆ ਸੀ, ਜਿੱਥੇ ਕਿ ਬਾਰਾਂ ਮੁੰਡਿਆਂ ਦੇ ਨਾਲ ਮੈਨੂੰ ਅੱਜ ਇੱਕ ਪਾਰਟੀ ਦੇ ਵਿੱਚ ਜਾਣਾ ਸੀ, ਜਿੱਥੇ ਕਿ ਮੈਨੂੰ ਵੇਟਰ ਦਾ ਕੰਮ ਕਰਨਾ ਸੀ। ਮੈਨੂੰ ਨਹੀਂ ਪਤਾ ਸੀ ਕਿ ਆਸ਼ਰਮ ਵਾਲੇ ਬੱਚਿਆਂ ਤੋਂ ਇਸ ਤਰ੍ਹਾਂ ਦੇ ਕੰਮ ਵੀ ਕਰਵਾਉਂਦੇ ਨੇ। ਮੈਨੂੰ ਅਤੇ ਹੋਰ ਬਾਰਾਂ ਮੁੰਡਿਆਂ ਨੂੰ ਇੱਕ ਪਾਰਟੀ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ ਅਤੇ ਸਾਨੂੰ ਪਹਿਲਾਂ ਹੀ ਸਮਝਾ ਦਿੱਤਾ ਜਾਂਦਾ ਹੈ ਕਿ ਤੁਸੀਂ ਇਸ ਦਾ ਜ਼ਿਕਰ ਕਿਸੇ ਕੋਲ ਵੀ ਨਹੀਂ ਕਰੋਗੇ। ਦੋਸਤੋ, ਅਸੀਂ ਹੁਣ ਸਾਰਾ ਦਿਨ ਵੇਟਰ ਦੀ ਨੌਕਰੀ ਕਰਦੇ ਹਾਂ ਅਤੇ ਸਾਨੂੰ ਸ਼ਾਮ ਨੂੰ ਇੱਕ ਰੁਪਈਆ ਵੀ ਨਹੀਂ ਮਿਲਦਾ, ਕਿਉਂਕਿ ਆਸ਼ਰਮ ਵਾਲੇ ਜਿੰਨੇ ਵੀ ਸਾਡੇ ਪੈਸੇ ਬਣਦੇ ਹੈ ਉਹ ਪਹਿਲਾਂ ਹੀ ਲੈ ਚੁੱਕੇ ਹੁੰਦੇ ਨੇ ਅਤੇ ਸਾਨੂੰ ਸਾਰਾ ਦਿਨ ਕੰਮ ਕਰਵਾਉਣ ਤੋਂ ਬਾਅਦ ਆਸ਼ਰਮ ਵਿੱਚ ਵਾਪਸ ਲੈ ਕੇ ਆਇਆ ਜਾਂਦਾ ਹੈ। ਜਦੋਂ ਅਸੀਂ ਆਸ਼ਰਮ ਵਿੱਚ ਵਾਪਸ ਆਉਂਦੇ ਹਾਂ, ਅਸੀਂ ਪੂਰੇ ਥਕਾਵਟ ਵਿੱਚ ਚੂਰ ਹੋਏ ਪਏ ਸੀ, ਜਿਸ ਤੋਂ ਬਾਅਦ ਅਸੀਂ ਆਸ ਰੱਖਦੇ ਹਾਂ ਕਿ ਹੁਣ ਸਾਨੂੰ ਸ਼ਾਇਦ ਕੁਝ ਚੰਗਾ ਖਾਣਾ ਖਵਾਇਆ ਜਾਵੇਗਾ। ਪਰ ਦੋਸਤੋ, ਸਾਡੇ ਨਾਲ ਉਦੋਂ ਬਹੁਤ ਮਾੜੀ ਹੁੰਦੀ ਹੈ। ਸਾਡੇ ਅੱਗੇ ਸੁੱਕੀਆਂ ਰੋਟੀਆਂ ਰੱਖ ਦਿੱਤੀਆਂ ਜਾਂਦੀਆਂ ਹੈ, ਜਿਨ੍ਹਾਂ ਨੂੰ ਕਿ ਮੈਂ ਬੜੇ ਮੁਸ਼ਕਲ ਨਾਲ ਖਾਂਦਾ ਹਾਂ। ਐਵੇਂ ਹੀ ਦੋਸਤੋ ਰੋਜ਼ਾਨਾ ਇਹ ਕੰਮ ਸ਼ੁਰੂ ਹੋ ਜਾਂਦਾ ਹੈ, ਜਿਸ ਤੋਂ ਬਾਅਦ ਦੋਸਤੋ ਚੌਵੀ ਘੰਟਿਆਂ ਤੋਂ ਬਾਅਦ ਮੇਰਾ ਸਬਰ ਟੁੱਟ ਜਾਂਦਾ ਹੈ ਅਤੇ ਦੋਸਤੋ ਦੂਜੇ ਫੰਕਸ਼ਨ ਦੇ ਵਿੱਚੋਂ ਜਿਵੇਂ ਹੀ ਮੈਂ ਪਹੁੰਚਦਾ ਹਾਂ ਤਾਂ ਉੱਥੇ ਜਾ ਕੇ ਮੈਂ ਲੋਕਾਂ ਦੀ ਭੀੜ ਦੇ ਵਿੱਚ ਥੋੜ੍ਹਾ ਮੋਟਾ ਖਾਣਾ ਚੋਰੀ ਕਰ ਲੈਂਦਾ ਹਾਂ। ਜਿਸ ਤੋਂ ਬਾਅਦ ਜਿਵੇਂ ਹੀ ਅਸੀਂ ਸ਼ਾਮ ਨੂੰ ਵਾਪਿਸ ਆਸ਼ਰਮ ਆਉਂਦੇ ਹਾਂ ਤਾਂ ਮੈਂ ਉਹ ਖਾਣਾ ਆਪਣੇ ਦੋਸਤਾਂ ਦੇ ਨਾਲ ਵੰਡ ਕੇ ਖਾਂਦਾ ਹਾਂ। ਸਾਨੂੰ ਬੜਾ ਮਜ਼ਾ ਆਇਆ ਕਿਉਂਕਿ ਅਸੀਂ ਉਹਨਾਂ ਸੁੱਕੀਆਂ ਰੋਟੀਆਂ ਤੋਂ ਤੰਗ ਆ ਚੁੱਕੇ ਸੀ। ਅਸੀਂ ਉਹ ਸਾਰਾ ਖਾਣਾ ਖਾਂਦੇ ਹਾਂ। ਉਸ ਦਿਨ ਸਾਨੂੰ ਬੜੀ ਵਧੀਆ ਨੀਂਦ ਆਈ। ਦੋਸਤੋ, ਫਿਰ ਐਵੇਂ ਹੁੰਦਾ ਹੈ, ਮੈਂ ਰੋਜ਼ਾਨਾ ਹੀ ਇਸੇ ਤਰ੍ਹਾਂ ਖਾਣਾ ਚੋਰੀ ਕਰ ਲੈਂਦਾ ਤੇ ਉਸ ਤੋਂ ਬਾਅਦ ਆਪਣੇ ਦੋਸਤਾਂ ਨਾਲ ਆ ਕੇ ਖਾਂਦਾ। ਐਵੇਂ ਹੀ ਦਿਨ ਬੀਤਦੇ ਗਏ। ਇੱਕ ਦਿਨ ਮੈਂ ਦੋਸਤੋ ਫੜਿਆ ਜਾਂਦਾ ਹਾਂ, ਜਿਸ ਤੋਂ ਬਾਅਦ ਆਸ਼ਰਮ ਵਾਲੇ ਮੈਨੂੰ ਚੰਗੀ ਤਰ੍ਹਾਂ ਕੁੱਟਦੇ ਨੇ ਅਤੇ ਮੇਰੀ ਪੂਰੀ ਸਰਵਿਸ ਕਰਦੇ ਨੇ। ਉਸ ਤੋਂ ਬਾਅਦ ਉਹ ਮੈਨੂੰ ਇੱਕ ਕਮਰੇ ਦੇ ਵਿੱਚ ਬੰਦ ਕਰਦੇ ਨੇ, ਜਿੱਥੇ ਮੈਨੂੰ ਸਜ਼ਾ ਦੇ ਤੌਰ ਤੇ ਦੋ ਦਿਨ ਖਾਣਾ ਨਹੀਂ ਦਿੱਤਾ ਜਾਂਦਾ। ਦੋਸਤੋ, ਜਿਵੇਂ ਹੀ ਤੀਜਾ ਦਿਨ ਆਉਂਦਾ ਹੈ, ਉਹ ਮੈਨੂੰ ਫਿਰ ਤੋਂ ਕੰਮ ਤੇ ਭੇਜ ਦਿੰਦੇ ਨੇ। ਵੇਟਰ ਵਾਲੇ ਕੰਮ ਤੇ ਮੈਂ ਫਿਰ ਤੋਂ ਜਾਂਦਾ ਹਾਂ। ਦੋਸਤੋ, ਮੈਂ ਹੁਣ ਇਸ ਜ਼ਿੰਦਗੀ ਤੋਂ ਅੱਕ ਚੁੱਕਿਆ ਸੀ ਅਤੇ ਮੈਂ ਆਏ ਹੋਏ ਮਹਿਮਾਨਾਂ ਦੀ ਭੀੜ ਦੇ ਵਿੱਚੋਂ ਲੁਕਦਾ ਲੁਕਾਂਦਾ ਉੱਥੋਂ ਭੱਜ ਜਾਂਦਾ ਹਾਂ। ਦੋਸਤੋ, ਹੁਣ ਮੈਂ ਸਤਾਰਾਂ ਸਾਲਾਂ ਦਾ ਹੋ ਗਿਆ ਸੀ ਤੇ ਉਸ ਦਿਨ ਮੈਂ ਫਿਰ ਉੱਥੋਂ ਭੱਜ ਕੇ, ਕਿਉਂਕਿ ਮੇਰੇ ਕੋਲੇ ਰਹਿਣ ਨੂੰ ਕੋਈ ਟਿਕਾਣਾ ਤਾਂ ਨਹੀਂ ਹੁੰਦਾ, ਇਸ ਕਰਕੇ ਮੈਂ ਸੜਕ ਉੱਤੇ ਹੀ ਸੋ ਜਾਂਦਾ ਹਾਂ। ਦੋਸਤੋ, ਜਿਵੇਂ ਹੀ ਸਵੇਰ ਹੁੰਦੀ ਹੈ ਤਾਂ ਮੈਂ ਉੱਠਦਾ ਹਾਂ। ਮੈਂ ਸੋਚਦਾ ਹਾਂ ਕਿ ਮੇਰੇ ਢਿੱਡ ਵੀ ਲੱਗਿਆ ਹੋਇਆ ਹੈ, ਇਸ ਨੂੰ ਭੁੱਖ ਵੀ ਲੱਗਦੀ ਹੈ ਤੇ ਮੈਨੂੰ ਖਾਣ ਵਾਸਤੇ ਕੋਈ ਨਾ ਕੋਈ ਜੁਗਾੜ ਕਰਨਾ ਪਵੇਗਾ। ਦੋਸਤੋ, ਮੈਂ ਖਾਣ ਦੀ ਤਲਾਸ਼ ਵਿੱਚ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੰਦਾ ਹਾਂ। ਮੈਂ ਇੱਕ ਇਹੋ ਜਿਹੇ ਹੋਟਲ ਤੇ ਪਹੁੰਚਦਾ ਹਾਂ। ਮੈਂ ਦੇਖਦਾ ਹਾਂ ਕਿ ਇਸ ਹੋਟਲ ਦੇ ਵਿੱਚ ਬਹੁਤ ਜ਼ਿਆਦਾ ਕੰਮ ਹੈ। ਮੈਂ ਸੋਚਦਾ ਜਾਂਦਾ ਹਾਂ ਕਿ ਸ਼ਾਇਦ ਕੀ ਪਤਾ ਮੈਨੂੰ ਇੱਥੇ ਕੰਮ ਹੀ ਮਿਲ ਜਾਵੇ। ਮੈਂ ਜਿਵੇਂ ਹੀ ਉੱਥੇ ਜਾ ਕੇ ਕੰਮ ਦੀ ਮੰਗ ਕਰਦਾ ਹਾਂ ਤਾਂ ਉਹ ਕਹਿੰਦੇ ਹੈ ਕਿ ਸਾਨੂੰ ਇੱਕ ਵੇਟਰ ਦੀ ਲੋੜ ਹੈ। ਦੋਸਤੋ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਮੈਂ ਆਸ਼ਰਮ ਦੇ ਵਿੱਚ ਕਈ ਸਾਲ ਵੇਟਰੀ ਕੀਤੀ ਹੈ ਅਤੇ ਮੈਨੂੰ ਵੇਟਰੀ ਦਾ ਕੰਮ ਬਹੁਤ ਚੰਗੀ ਤਰ੍ਹਾਂ ਆਉਂਦਾ ਹੈ। ਮੈਂ ਉਸ ਹੋਟਲ ਵਿੱਚ ਲੱਗ ਜਾਂਦਾ ਹਾਂ ਅਤੇ ਉੱਥੇ ਵੇਟਰੀ ਦਾ ਕੰਮ ਕਰਨਾ ਸ਼ੁਰੂ ਕਰ ਦਿੰਦਾ ਹਾਂ, ਜਿਸ ਤੋਂ ਬਾਅਦ ਉਹ ਮੈਨੂੰ ਵੇਟਰੀ ਦੀ ਚੰਗੀ ਖਾਸੀ ਤਨਖਾਹ ਦਿੰਦੇ ਹੈ ਅਤੇ ਰਹਿਣ ਲਈ ਇੱਕ ਹੋਟਲ ਦੇ ਪਿੱਛੇ ਇੱਕ ਕਮਰਾ ਵੀ ਦੇ ਦਿੰਦੇ ਹੈ। ਕਮਰਾ ਦੋਸਤੋ ਕੱਚਾ ਸੀ। ਜਿਵੇਂ ਹੀ ਮੈਂ ਉੱਥੇ ਜਾ ਕੇ ਪਹੁੰਚਦਾ ਤਾਂ ਉਸ ਵਿੱਚ ਕੁਝ ਮੰਜੇ ਡਾਏ ਹੋਏ ਸੀ। ਮੈਂ ਦੇਖਦਾ ਕਿ ਉੱਥੇ ਦੋ ਤਿੰਨ ਮੁੰਡੇ ਪਹਿਲਾਂ ਹੀ ਵੇਟਰ ਦਾ ਕੰਮ ਕਰਦੇ ਹੈ, ਜੋ ਕਿ ਉੱਥੇ ਹੀ ਸੌਂਦੇ ਹੈ। ਮੈਂ ਵੀ ਉਹਨਾਂ ਦੇ ਵਿੱਚ ਰਹਿਣ ਲੱਗ ਜਾਂਦਾ ਹਾਂ ਅਤੇ ਉੱਥੇ ਹੀ ਵੇਟਰ ਦਾ ਕੰਮ ਕਰਨਾ ਸ਼ੁਰੂ ਕਰ ਦਿੰਦਾ। ਦੋਸਤੋ, ਮੈਂ ਉੱਥੇ ਰਹਿੰਦੇ ਰਹਿੰਦੇ ਭਾਂਡੇ ਮਾਂਜਣ ਦਾ ਕੰਮ ਵੀ ਕਰਨ ਲੱਗ ਜਾਂਦਾ ਹਾਂ, ਜਿਸ ਕਰਕੇ ਵੇਟਰੀ ਦੇ ਕੰਮ ਤੋਂ ਤਾਂ ਮੈਨੂੰ ਜੋ ਪੈਸਾ ਮਿਲ ਰਿਹਾ ਸੀ ਉਹ ਤਾਂ ਮੇਰੇ ਖਾਣ ਪੀਣ ਦੇ ਵਿੱਚ ਲੰਘਣ ਲੱਗ ਪਿਆ ਅਤੇ ਜਿਹੜੇ ਮੈਂ ਭਾਂਡੇ ਮਾਂਜਣ ਦਾ ਕੰਮ ਕਰਦਾ ਸੀ ਉਹ ਪੈਸੇ ਮੈਂ ਜਮ੍ਹਾਂ ਕਰਨ ਲੱਗ ਪਿਆ। ਮੇਰੀ ਜ਼ਿੰਦਗੀ ਬਿਲਕੁਲ ਸੈੱਟ ਚੱਲ ਰਹੀ ਸੀ। ਮੈਂ ਆਪਣੇ ਬੇਟਰੀ ਵਾਲੇ ਕੰਮ ਵਿੱਚ ਲੱਗਿਆ ਹੋਇਆ ਸੀ ਅਤੇ ਸਾਰਾ ਕੰਮ ਨਿਬੇੜ ਕੇ ਹੁਣ ਰਾਤ ਹੋ ਚੁੱਕੀ ਸੀ। ਰਾਤ ਦੇ ਨੌਂ ਵੱਜ ਰਹੇ ਸੀ ਕਿ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਭੁਚਾਲ ਫਿਰ ਤੋਂ ਆਉਂਦਾ ਹੈ। ਜ਼ਿੰਦਗੀ ਇੱਕ ਵਾਰ ਫਿਰ ਪਲਟਾ ਮਾਰਦੀ ਹੈ। ਰਾਤ ਦੇ ਨੌਂ ਵਜੇ ਇੱਕ ਗੱਡੀ ਰੁਕਦੀ ਹੈ, ਜਿਸ ਵਿੱਚੋਂ ਕਿ ਮਾਲਕ ਦੀ ਕੁੜੀ ਜਸਪ੍ਰੀਤ ਨਿਕਲਦੀ ਹੈ। ਸਾਰੇ ਹੀ ਵੇਟਰ ਉਸ ਦੇ ਅੱਗੇ ਸਿਰ ਝੁਕਾਉਣ ਲੱਗ ਜਾਂਦੇ ਨੇ। ਮੈਂ ਵੀ ਸਾਈਡ ਵਿੱਚ ਖੜ੍ਹਾ ਸੀ। ਮੈਂ ਵੀ ਉਸ ਨੂੰ ਦੇਖਦੇ ਹੀ ਦੂਜੇ ਵੇਟਰਾਂ ਦੀ ਤਰ੍ਹਾਂ ਸਿਰ ਝੁਕਾਉਣ ਲੱਗ ਜਾਂਦਾ ਹਾਂ ਅਤੇ ਜਸਵੀਰ ਮੇਰੇ ਵੱਲ ਦੇਖ ਕੇ ਅੰਦਰ ਚਲੀ ਜਾਂਦੀ ਹੈ ਅਤੇ ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲਾ ਵੇਟਰ ਮੈਨੂੰ ਦੱਸਦਾ ਹੈ ਕਿ ਇਹ ਮਾਲਕ ਦੀ ਕੁੜੀ ਹੈ। ਮੈਂਨੇ ਜਿਵੇਂ ਹੀ ਉਸ ਨੂੰ ਪਹਿਲੀ ਵਾਰ ਦੇਖਿਆ ਸੀ ਤਾਂ ਮੈਂ ਦੇਖਦਾ ਰਹਿ ਗਿਆ, ਕਿਉਂਕਿ ਜਸਵੀਰ ਜੋ ਕਿ ਬਹੁਤ ਜ਼ਿਆਦਾ ਖੂਬਸੂਰਤ ਕੁੜੀ ਸੀ, ਮੈਂਨੇ ਇੰਨੀ ਖੂਬਸੂਰਤ ਕੁੜੀ ਅੱਜ ਤੱਕ ਨਹੀਂ ਦੇਖੀ ਸੀ। ਅਤੇ ਉਸ ਤੋਂ ਬਾਅਦ ਮੈਂ ਆਪਦੇ ਕੰਮ ਕਾਰ ਕਰਨਾ ਸ਼ੁਰੂ ਕਰ ਦਿੰਦਾ ਹਾਂ। ਦੋਸਤੋ, ਜਿਸ ਤੋਂ ਬਾਅਦ ਮੈਂ ਆਪਣਾ ਸਾਰਾ ਸਮਾਨ ਸਾਂਭ ਕੇ ਆਪਣੇ ਕਮਰੇ ਵਿੱਚ ਆ ਜਾਂਦਾ ਹਾਂ। ਉਸ ਤੋਂ ਬਾਅਦ ਮੈਂ ਇਹ ਸੋਚਣ ਲੱਗ ਜਾਂਦਾ ਹਾਂ ਕਿ ਕਿਉਂ ਨਾ ਮੈਂ ਰੋਹਿਤ ਅਤੇ ਸਿਮਰਨ ਨੂੰ ਮਿਲ ਆਵਾਂ, ਕਿਉਂਕਿ ਮੈਨੂੰ ਬਹੁਤ ਦਿਨਾਂ ਤੋਂ ਉਹਨਾਂ ਦੀ ਯਾਦ ਆ ਰਹੀ ਸੀ। ਦੋਸਤੋ, ਇਸੇ ਤਰ੍ਹਾਂ ਹੀ ਮੈਂ ਸੋਚਦਾ ਸੋਚਦਾ ਫੈਸਲਾ ਲੈ ਲੈਂਦਾ ਹਾਂ ਤੇ ਉਸੇ ਟਾਈਮ ਹੀ ਰੋਹਿਤ ਅਤੇ ਸਿਮਰਨ ਨੂੰ ਮਿਲਣ ਚਲਿਆ ਜਾਂਦਾ ਹਾਂ ਅਤੇ ਹੋਟਲ ਦੇ ਬਾਹਰ ਹੀ ਇੱਕ ਬੱਸ ਵਿੱਚ ਬਹਿ ਜਾਂਦਾ ਹਾਂ। ਜਿਵੇਂ ਹੀ ਬੱਸ ਜਾ ਰਹੀ ਸੀ, ਮੈਂ ਮਨ ਹੀ ਮਨ ਇਹ ਸੋਚ ਰਿਹਾ ਸੀ ਕਿ ਚੋਰੀ ਛਿਪੇ ਰੋਹਿਤ ਅਤੇ ਸਿਮਰਨ ਨੂੰ ਮਿਲ ਆਵਾਂਗਾ। ਤਾਈ ਅਤੇ ਤਾਏ ਨੂੰ ਮੈਂ ਕੁਝ ਵੀ ਪਤਾ ਨਹੀਂ ਲੱਗਣ ਦੇਵਾਂਗਾ। ਰਾਤ ਦੇ ਹਨੇਰੇ ਵਿੱਚ ਸਿਮਰਨ ਅਤੇ ਰੋਹਿਤ ਨੂੰ ਮਿਲ ਕੇ ਮੈਂ ਵਾਪਸ ਹੋਟਲ ਆ ਜਾਵਾਂਗਾ ਅਤੇ ਆਪਣਾ ਕੰਮ ਕਾਰ ਕਰ ਲਵਾਂਗਾ। ਦੋਸਤੋ, ਮੈਂ ਐਵੇਂ ਸੋਚਦਾ ਸੋਚਦਾ ਮੇਰਾ ਪਿੰਡ ਆ ਜਾਂਦਾ ਹੈ ਅਤੇ ਮੈਂ ਆਪਣੇ ਪਿੰਡ ਦੇ ਬੱਸ ਸਟੈਂਡ ਉੱਤੇ ਉਤਰ ਜਾਂਦਾ ਹਾਂ। ਮੇਰੇ ਪਿੰਡ ਤੋਂ ਬੱਸ ਸਟੈਂਡ ਦਾ ਰਸਤਾ ਦੋ ਕਿਲੋਮੀਟਰ ਦਾ ਸੀ ਅਤੇ ਉਹ ਦੋ ਕਿਲੋਮੀਟਰ ਮੈਨੂੰ ਹੁਣ ਪੈਦਲ ਹੀ ਤੈਅ ਕਰਨਾ ਸੀ। ਦੋਸਤੋ, ਮੈਂ ਪੈਦਲ ਚੱਲ ਪੈਂਦਾ ਹਾਂ। ਜਿਵੇਂ ਹੀ ਮੈਂ ਅੱਧਾ ਰਸਤਾ ਤੈਅ ਕਰਦਾ ਹਾਂ ਤਾਂ ਮੈਂ ਦੇਖਦਾ ਇੱਕ ਜਾਣੀ ਪਛਾਣੀ ਗੱਡੀ ਰੋਡ ਉੱਤੇ ਖੜ੍ਹੀ ਹੁੰਦੀ ਹੈ ਤੇ ਦੋਸਤੋ, ਉਸੇ ਹੀ ਟਾਈਮ ਇੱਕ ਹੈਰਾਨ ਕਰਨ ਵਾਲੀ ਚੀਕ ਦੀ ਆਵਾਜ਼ ਆਉਂਦੀ ਹੈ। ਜਿਵੇਂ ਹੀ ਉਹ ਮੇਰੇ ਕੰਨਾਂ ਵਿੱਚ ਪੈਂਦੀ ਹੈ ਤਾਂ ਮੈਨੂੰ ਲੱਗਦਾ ਹੈ ਕਿ ਕੋਈ ਕੁੜੀ ਮੁਸੀਬਤ ਵਿੱਚ ਹੈ। ਫਿਰ ਮੈਂ ਇਹ ਸੋਚ ਕੇ ਇਗਨੋਰ ਕਰ ਦਿੰਦਾ ਹਾਂ ਕਿ ਮਸਾਂ ਤਾਂ ਜ਼ਿੰਦਗੀ ਠੀਕ ਹੋਈ ਹੈ, ਮੈਂ ਕਿਸੇ ਮੁਸੀਬਤ ਵਿੱਚ ਨਾ ਫਸ ਜਾਵਾਂ। ਫਿਰ ਮੈਂ ਮਨ ਹੀ ਮਨ ਸੋਚਦਾ ਹਾਂ ਕਿ ਮੈਨੂੰ ਮਦਦ ਕਰਨੀ ਚਾਹੀਦੀ ਹੈ। ਜਿਵੇਂ ਹੀ ਮੈਂ ਉਸ ਗੱਡੀ ਦੇ ਨੇੜੇ ਪਹੁੰਚਦਾ ਹਾਂ ਤਾਂ ਮੈਂ ਦੇਖਦਾ ਹਾਂ ਦੋ ਨਸ਼ੇੜੀ ਮੁੰਡੇ ਇੱਕ ਕੁੜੀ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ ਅਤੇ ਉਸ ਨਾਲ ਗਲਤ ਕੰਮ ਕਰਨ ਦੀ ਫਿਰਾਕ ਵਿੱਚ ਨੇ। ਮੈਂ ਉਦੋਂ ਹੀ ਸੜਕ ਦੇ ਨੇੜੇ ਇੱਕ ਦਰਖਤ ਤੋਂ ਇੱਕ ਵੱਡਾ ਸਾਰਾ ਡੰਡਾ ਤੋੜ ਲੈਂਦਾ ਹਾਂ। ਉਹਨਾਂ ਵਿੱਚੋਂ ਇੱਕ ਨਸ਼ੇੜੀ ਆ ਕੇ ਮੇਰੇ ਉੱਤੇ ਹਮਲਾ ਕਰਨ ਲੱਗ ਜਾਂਦਾ ਹੈ। ਮੈਂ ਜ਼ੋਰ ਨਾਲ ਉਹ ਡੰਡਾ ਉਸਦੇ ਲੱਤ ਉੱਤੇ ਮਾਰਦਾ ਹਾਂ। ਉਹ ਨਸ਼ੇੜੀ ਉੱਥੋਂ ਭੱਜ ਜਾਂਦਾ ਹੈ। ਜਿਵੇਂ ਹੀ ਉਹ ਆਪਣੇ ਦੋਸਤ ਨੂੰ ਉਹ ਭੱਜਦਾ ਦੇਖਦਾ ਹੈ ਤਾਂ ਉਹ ਦੂਜਾ ਨਸ਼ੇੜੀ ਵੀ ਉਸਦੇ ਪਿੱਛੇ ਪਿੱਛੇ ਭੱਜਣ ਲੱਗ ਜਾਂਦਾ ਹੈ। ਦੋਸਤੋ, ਜਿਵੇਂ ਹੀ ਮੈਂ ਉਸ ਕੁੜੀ ਦੇ ਕੋਲ ਪਹੁੰਚਿਆ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਕਿਉਂਕਿ ਦੋਸਤੋ, ਉਹ ਕੁੜੀ ਕੋਈ ਹੋਰ ਨਹੀਂ ਸੀ, ਉਹ ਮਾਲਕ ਦੀ ਕੁੜੀ ਜਸਵੀਰ ਸੀ। ਮੈਂ ਉਸ ਨੂੰ ਦੇਖ ਕੇ ਹੱਕਾ ਬੱਕਾ ਰਹਿ ਗਿਆ ਕਿ ਜਸਵੀਰ, ਤੂੰ ਇੱਥੇ ਕਿਵੇਂ? ਜਸਵੀਰ ਜੋ ਕਿ ਮੈਨੂੰ ਨਹੀਂ ਜਾਣਦੀ ਸੀ, ਪਰ ਮੈਂ ਜਸਵੀਰ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਸੀ। ਮੈਂ ਜਸਵੀਰ ਨੂੰ ਔਖਾ ਸੌਖਾ ਉਸ ਦੀ ਗੱਡੀ ਵਿੱਚ ਬਿਠਾਇਆ ਅਤੇ ਮੈਂ ਆਪਣਾ ਕੋਟ ਕੱਢ ਜਸਵੀਰ ਦੇ ਉੱਤੇ ਦੇ ਦਿੱਤਾ। ਦੋਸਤੋ, ਜਦੋਂ ਹੀ ਮੈਂ ਗੱਡੀ ਵੱਲ ਦੇਖਿਆ ਤਾਂ ਗੱਡੀ ਦਾ ਪਿਛਲਾ ਟਾਇਰ ਪੈਂਚਰ ਹੋ ਗਿਆ ਸੀ, ਜਿਸ ਕਰਕੇ ਸ਼ਾਇਦ ਜਸਵੀਰ ਇੱਥੇ ਰੁਕ ਗਈ ਹੋਵੇ। ਉਹ ਨਸ਼ੇੜੀ ਮੁੰਡੇ ਆ ਕੇ ਉਸ ਨੂੰ ਤੰਗ ਕਰ ਰਹੇ ਸੀ। ਦੋਸਤੋ, ਮੈਂ ਜਸਵੀਰ ਨੂੰ ਕਿਹਾ ਕਿ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਹੁਣ ਮੈਂ ਆ ਗਿਆ, ਹੁਣ ਸਭ ਠੀਕ ਹੋ ਜਾਵੇਗਾ। ਪਰ ਜਸਵੀਰ ਬਹੁਤ ਜ਼ਿਆਦਾ ਘਬਰਾਈ ਹੁੰਦੀ ਹੈ ਤਾਂ ਮੈਂ ਉਸ ਨੂੰ ਗੱਡੀ ਦੇ ਵਿੱਚ ਬਿਠਾ ਕੇ ਗੱਡੀ ਦੀ ਡਿੱਕੀ ਖੋਲ੍ਹ ਸਟਿੱਪਣੀ ਕੱਢ ਲੈਂਦਾ ਹਾਂ ਅਤੇ ਗੱਡੀ ਦੇ ਟਾਇਰ ਬਦਲਣਾ ਸ਼ੁਰੂ ਕਰ ਦਿੰਦਾ ਹਾਂ। ਥੋੜ੍ਹੇ ਹੀ ਟਾਈਮ ਬਾਅਦ ਮੈਂ ਗੱਡੀ ਦਾ ਟਾਇਰ ਬਦਲ ਦਿੰਦਾ ਹਾਂ ਅਤੇ ਜਿਸ ਤੋਂ ਬਾਅਦ ਮੈਂ ਜਸਵੀਰ ਨੂੰ ਗੱਡੀ ਚਲਾਉਣ ਵਾਸਤੇ ਕਹਿੰਦਾ ਹਾਂ। ਪਰ ਜਸਵੀਰ ਬਹੁਤ ਜ਼ਿਆਦਾ ਡਰ ਚੁੱਕੀ ਸੀ, ਉਹ ਇਸ ਹਾਲਾਤ ਵਿੱਚ ਨਹੀਂ ਸੀ ਕਿ ਗੱਡੀ ਚਲਾਵੇ। ਦੋਸਤੋ, ਮੈਨੂੰ ਗੱਡੀ ਚਲਾਉਣਾ ਆਉਂਦਾ ਵੀ ਨਹੀਂ ਸੀ, ਮੇਰੇ ਕੋਲੇ ਹੋਰ ਕੋਈ ਚਾਰਾ ਵੀ ਨਹੀਂ ਸੀ। ਮੈਂ ਜਸਵੀਰ ਨੂੰ ਥੋੜ੍ਹਾ ਹੌਸਲਾ ਦਿੰਦਾ ਅਤੇ ਗੱਡੀ ਵਿੱਚ ਪਿਆ ਪਾਣੀ ਪਿਲਾਉਂਦਾ ਹਾਂ, ਜਿਸ ਤੋਂ ਕੁਝ ਟਾਈਮ ਬਾਅਦ ਹੀ ਜਸਵੀਰ ਆਪਣੇ ਹੋਸ਼ ਵਿੱਚ ਆ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਮੈਂ ਗੱਡੀ ਚਲਾ ਲੈਂਦੀ ਹਾਂ। ਜਿਸ ਤੋਂ ਬਾਅਦ ਹੌਲੀ ਹੌਲੀ ਅਸੀਂ ਹੋਟਲ ਪਹੁੰਚ ਜਾਂਦੇ ਹਾਂ। ਉਸ ਤੋਂ ਬਾਅਦ ਹੋਟਲ ਵਿੱਚ ਮਾਲਕ ਨੂੰ ਫੋਨ ਕਰਿਆ ਜਾਂਦਾ ਹੈ ਅਤੇ ਮਾਲਕ ਵੀ ਹੋਟਲ ਵਿੱਚ ਆ ਜਾਂਦਾ ਹੈ। ਉਸ ਤੋਂ ਬਾਅਦ ਜਸਵੀਰ ਮੇਰੇ ਤੋਂ ਬਹੁਤ ਕੁਝ ਪੁੱਛਣਾ ਚਾਹੁੰਦੀ ਸੀ, ਪਰ ਉਹ ਅੱਜ ਇਸ ਹਾਲਾਤ ਵਿੱਚ ਨਹੀਂ ਸੀ ਕਿ ਉਹ ਮੇਰੇ ਤੋਂ ਕੁਝ ਪੁੱਛੇ। ਇਸ ਕਰਕੇ ਜਸਵੀਰ ਚੁੱਪ ਹੀ ਰਹਿੰਦੀ ਹੈ ਅਤੇ ਮਾਲਕ ਅਤੇ ਜਸਵੀਰ ਤੇ ਉਹ ਮੈਨੂੰ ਵੀ ਆਪਣੇ ਘਰ ਲੈ ਜਾਂਦੇ ਨੇ। ਜਿਸ ਤੋਂ ਬਾਅਦ ਜਸਵੀਰ ਉਹਨਾਂ ਨੂੰ ਦੱਸਦੀ ਹੈ ਕਿ ਇਸ ਮੁੰਡੇ ਨੇ ਮੇਰੀ ਜਾਨ ਬਚਾਈ ਹੈ ਅਤੇ ਮਾਲਕ ਜੋ ਕਿ ਮੈਨੂੰ ਪਹਿਲਾਂ ਹੀ ਜਾਣਦਾ ਸੀ, ਉਹ ਮਾਲਕ ਜਾਣਦਾ ਸੀ ਕਿ ਇਹ ਮੁੰਡਾ ਮੇਰੇ ਕੋਲੇ ਵੇਟਰ ਦਾ ਕੰਮ ਕਰਦਾ ਹੈ, ਇਸ ਕਰਕੇ ਉਹ ਮੇਰੀ ਚੰਗੀ ਖਾਤਰਦਾਰੀ ਕਰਦੇ ਹੈ ਅਤੇ ਮੈਨੂੰ ਇਹੋ ਜਿਹਾ ਖਾਣਾ ਖਵਾਉਂਦੇ ਨੇ ਜਿਹੜਾ ਮੈंने ਅੱਜ ਤੱਕ ਜ਼ਿੰਦਗੀ ਵਿੱਚ ਕਦੇ ਨਹੀਂ ਖਾਇਆ ਹੁੰਦਾ, ਕਿਉਂਕਿ ਉਹ ਇੰਨੇ ਆਲੀਸ਼ਾਨ ਘਰ ਵਿੱਚ ਰਹਿੰਦੇ ਨੇ ਅਤੇ ਉੱਥੇ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਖਾਣ ਨੂੰ ਮਿਲਦੀਆਂ ਨੇ। ਮੈਂ ਉੱਥੇ ਪੂਰਾ ਇੱਕ ਦਿਨ ਰਹਿੰਦਾ ਹਾਂ, ਜਿਸ ਤੋਂ ਬਾਅਦ ਮੈਂ ਪੁੱਠਾ ਹੋਟਲ ਆ ਜਾਂਦਾ ਹਾਂ। ਦੂਜੇ ਦਿਨ ਮਾਲਕ ਜਿਵੇਂ ਹੀ ਹੋਟਲ 'ਤੇ ਪਹੁੰਚਦਾ ਹੈ ਤਾਂ ਉਹ ਮੈਨੂੰ ਆਪਣੇ ਕੇਬਿਨ ਵਿੱਚ ਬੁਲਾਉਂਦਾ ਹੈ, ਜਿੱਥੇ ਕਿ ਉਹ ਮੈਨੂੰ ਕਹਿੰਦਾ ਹੈ ਕਿ ਅੱਜ ਤੋਂ ਬਾਅਦ ਤੈਨੂੰ ਵੇਟਰੀ ਕਰਨ ਦੀ ਕੋਈ ਲੋੜ ਨਹੀਂ, ਅੱਜ ਤੋਂ ਬਾਅਦ ਮੈਂ ਤੈਨੂੰ ਮੈਨੇਜਰ ਬਣਾ ਦਿੱਤਾ ਹੈ, ਤੂੰ ਹੁਣ ਇਸ ਹੋਟਲ ਦੀ ਦੇਖਭਾਲ ਕਰਨੀ ਹੈ। ਦੋਸਤੋ, ਮੈਂ ਇੰਨਾ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਸੀ, ਇਸ ਕਰਕੇ ਮਾਲਕ ਨੇ ਮੇਰੇ ਨਾਲ ਇੱਕ ਪੜ੍ਹਿਆ ਲਿਖਿਆ ਬੰਦਾ ਹੋਰ ਵੀ ਰੱਖਿਆ ਹੋਇਆ ਸੀ, ਜੋ ਕਿ ਮੈਨੂੰ ਕੰਮਕਾਰ ਦੇ ਵਿੱਚ ਸਹਾਇਤਾ ਦਿੰਦਾ ਸੀ। ਐਵੇਂ ਹੀ ਦੋਸਤੋ ਦੋ ਤਿੰਨ ਦਿਨ ਟੱਪ ਜਾਂਦੇ ਨੇ। ਦੋਸਤੋ, ਮੈਂ ਆਪਣਾ ਸਾਰਾ ਕੰਮ ਨਿਬੇੜ ਕੇ ਆਪਣੇ ਕਮਰੇ ਵਿੱਚ ਆ ਜਾਂਦਾ ਹਾਂ ਅਤੇ ਜਿਵੇਂ ਹੀ ਮੈਂ ਰੋਟੀ ਖਾਣ ਲਈ ਬਹਿੰਦਾ ਹਾਂ ਤਾਂ ਮੈਂ ਦੇਖਦਾ ਕਿ ਇੱਕ ਅਜੀਬ ਜਿਹੀ ਆਵਾਜ਼ ਹੋਟਲ ਦੇ ਬਣੇ ਦੂਜੇ ਕਮਰੇ ਵਿੱਚੋਂ ਆ ਰਹੀ ਹੁੰਦੀ ਹੈ, ਜਿੱਥੇ ਕਿ ਵੱਡੇ ਵੱਡੇ ਭਾਂਡੇ ਰੱਖੇ ਹੁੰਦੇ ਹੈ, ਜੋ ਕਿ ਹਰ ਰੋਜ਼ ਕੰਮ ਨਹੀਂ ਲਏ ਜਾਂਦੇ। ਜੇਕਰ ਹੋਟਲ ਵਿੱਚ ਕੋਈ ਵੱਡਾ ਫੰਕਸ਼ਨ ਹੋਵੇ ਤਾਂ ਫੇਰ ਹੀ ਉਹ ਭਾਂਡੇ ਕੰਮ ਲਏ ਜਾਂਦੇ ਹੈ। ਦੋਸਤੋ, ਜਿਵੇਂ ਹੀ ਮੈंने ਉਹ ਗੇਟ ਖੋਲ੍ਹਿਆ ਤਾਂ ਮੈਂ ਦੇਖਿਆ ਉੱਥੇ ਇੱਕ ਸੋਲਾਂ ਸਤਾਰਾਂ ਸਾਲ ਦੀ ਕੁੜੀ ਅੰਦਰ ਬੈਠੀ ਸੀ। ਮੈਨੂੰ ਦੇਖ ਕੇ ਉਹ ਬਹੁਤ ਜ਼ਿਆਦਾ ਘਬਰਾ ਜਾਂਦੀ ਹੈ ਅਤੇ ਮੈਂ ਉਸ ਨੂੰ ਹੌਸਲਾ ਦਿੰਦੇ ਹੋਏ ਉਸ ਕਮਰੇ ਚੋਂ ਬਾਹਰ ਕੱਢ ਲੈਂਦਾ ਹਾਂ। ਮੈਂ ਉਸ ਨਾਲ ਕੋਈ ਜ਼ਿਆਦਾ ਸਵਾਲ ਜਵਾਬ ਨਹੀਂ ਕਰਦਾ, ਕਿਉਂਕਿ ਮੈਂ ਦੇਖਦਾ ਹਾਂ ਕਿ ਉਹ ਬਹੁਤ ਜ਼ਿਆਦਾ ਡਰੀ ਹੁੰਦੀ ਹੈ ਅਤੇ ਕੋਈ ਵੀ ਗੱਲਬਾਤ ਦਾ ਜਵਾਬ ਦੇਣ ਵਾਸਤੇ ਉਹ ਠੀਕ ਨਹੀਂ ਹੈ। ਦੋਸਤੋ, ਮੈਂ ਉਸ ਨੂੰ ਧੱਕੇ ਨਾਲ ਆਪਣੇ ਟਿੱਪਣ ਦੇ ਵਿੱਚੋਂ ਰੋਟੀ ਖਵਾ ਦਿੰਦਾ ਹਾਂ, ਆਪਣੇ ਕਮਰੇ ਵਿੱਚ ਹੀ ਸੌਣ ਨੂੰ ਕਹਿ ਦਿੰਦਾ ਹਾਂ। ਉਹ ਡਰਦੀ ਡਰਦੀ ਮੇਰੇ ਮੰਜੇ ਤੇ ਤਾਂ ਨਹੀਂ ਸੌਂਦੀ, ਪਰ ਕਮਰੇ ਦੇ ਇੱਕ ਕੋਨੇ ਦੇ ਵਿੱਚ ਜਾ ਕੇ ਸੋ ਜਾਂਦੀ ਹੈ।
ਦੋਸਤੋ, ਮੈਂ ਸੋਚਦਾ ਹਾਂ ਜਿਵੇਂ ਇਸ ਨੂੰ ਠੀਕ ਲੱਗਦਾ ਹੈ, ਇਹ ਕਹਿ ਕੇ ਮੈਂ ਵੀ ਸੋ ਜਾਂਦਾ ਹਾਂ। ਦੋਸਤੋ, ਇਸ ਤਰ੍ਹਾਂ ਦੋ ਤਿੰਨ ਦਿਨ ਟੱਪ ਜਾਂਦੇ ਹੈ ਅਤੇ ਕੁੜੀ ਹੌਲੀ ਹੌਲੀ ਮੇਰੇ ਨਾਲ ਘੁਲ ਮਿਲ ਜਾਂਦੀ ਹੈ। ਉਸ ਤੋਂ ਬਾਅਦ ਦੋਸਤੋ, ਮੈਂ ਉਸ ਨੂੰ ਨਹਾਉਣ ਧੋਣ ਵਾਸਤੇ ਕਹਿ ਦਿੰਦਾ ਹਾਂ ਤੇ ਉਹ ਨਹਾ ਧੋ ਕੇ ਆ ਜਾਂਦੀ ਹੈ। ਜਿਸ ਤੋਂ ਬਾਅਦ ਮੈਂ ਸੋਚਦਾ ਹਾਂ ਜਿਵੇਂ ਹੀ ਇਹ ਪੂਰੀ ਤਰ੍ਹਾਂ ਠੀਕ ਹੋ ਗਈ ਤਾਂ ਇਹ ਮੈਨੂੰ ਸਾਰਾ ਕੁਝ ਆਪੇ ਹੀ ਦੱਸ ਦੇਵੇਗੀ। ਦੋਸਤੋ, ਮੈਂ ਉਸੇ ਤਰ੍ਹਾਂ ਹੀ ਰੋਜ਼ਾਨਾ ਆਪਣਾ ਕੰਮ ਕਰਦਾ ਰਹਿੰਦਾ ਹਾਂ। ਇੱਕ ਦਿਨ ਜਦੋਂ ਮੈਂ ਆਪਣੇ ਕਮਰੇ ਵਿੱਚ ਵਾਪਸ ਗਿਆ ਕਿ ਮੈਂ ਜਾ ਕੇ ਦੇਖਦਾ ਹਾਂ ਕਿ ਗੁੜੀਆ ਆਪਣੀ ਇੱਕ ਪੜੋਖਲੀ ਲੈ ਕੇ ਬੈਠੀ ਹੈ, ਕਿਉਂਕਿ ਦੋਸਤੋ ਮੈਨੂੰ ਉਸ ਕੁੜੀ ਦਾ ਨਾਮ ਨਹੀਂ ਪਤਾ ਸੀ, ਇਸ ਕਰਕੇ ਮੈਂ ਉਸ ਨੂੰ ਗੁੜੀਆ ਕਹਿ ਕੇ ਹੀ ਬੁਲਾਉਂਦਾ ਸੀ। ਦੋਸਤੋ, ਉਹ ਆਪਣੀ ਪੜੋਖਲੀ ਖੋਲੀ ਬੈਠੀ ਹੁੰਦੀ ਹੈ ਅਤੇ ਉਸ ਵਿੱਚੋਂ ਇੱਕ ਫੋਟੋ ਕੱਢ ਕੇ ਆਪਣੇ ਸੀਨੇ ਨਾਲ ਲਾ ਲੈਂਦੀ ਹੈ। ਦੋਸਤੋ, ਮੈਂ ਜਿਵੇਂ ਹੀ ਉਸਦੇ ਕੋਲੇ ਜਾਂਦਾ ਹਾਂ ਤਾਂ ਉਹ ਫੋਟੋ ਦੇਖ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ, ਮੇਰੇ ਸਿਰ ਉੱਤੇ ਆਸਮਾਨ ਡਿੱਗ ਜਾਂਦਾ ਹੈ। ਦੋਸਤੋ, ਉਹ ਫੋਟੋ ਮੈंने ਪਹਿਲਾਂ ਵੀ ਦੇਖੀ ਸੀ। ਉਹ ਫੋਟੋ ਕਿਸੇ ਹੋਰ ਦੀ ਨਹੀਂ, ਉਹ ਮੇਰੇ ਤਾਇਆ ਜੀ ਦੀ ਫੋਟੋ ਸੀ ਤੇ ਉਸ ਵਿੱਚ ਜੋ ਨਾਲ ਲੱਗਦਾ ਮੁੰਡਾ ਖੜਿਆ ਸੀ ਉਹ ਰੋਹਿਤ ਸੀ ਤੇ ਇੱਕ ਛੋਟੀ ਕੁੜੀ ਜੋ ਕਿ ਸਿੰਮੀ ਸੀ। ਦੋਸਤੋ, ਫਿਰ ਮੈਂ ਉਸ ਕੁੜੀ ਨੂੰ ਉਸ ਦਾ ਨਾਮ ਪੁੱਛਣ ਲੱਗ ਜਾਂਦਾ ਹਾਂ। ਉਹ ਘਬਰਾਉਂਦੇ ਹੋਏ ਆਪਣਾ ਨਾਮ ਸਿੰਮੀ ਦੱਸਦੀ ਹੈ। ਜਿਵੇਂ ਹੀ ਦੋਸਤੋ ਉਹ ਮੈਨੂੰ ਆਪਣਾ ਨਾਮ ਦੱਸਦੀ ਹੈ ਤਾਂ ਮੈਂ ਉਸ ਨੂੰ ਘੁੱਟ ਕੇ ਜੱਫੀ ਪਾ ਲੈਂਦਾ ਹਾਂ, ਕਿਉਂਕਿ ਉਹ ਮੇਰੇ ਸਗੇ ਤਾਏ ਦੀ ਕੁੜੀ ਸੀ। ਦੋਸਤੋ, ਮੈਂ ਉਸ ਦੀ ਇਸ ਹਾਲਤ ਨੂੰ ਦੇਖ ਕੇ ਬੜਾ ਹੈਰਾਨ ਹੋ ਜਾਂਦਾ ਹਾਂ ਕਿ ਤਾਇਆ ਜੀ ਕੋਲ ਤਾਂ ਚੰਗੀ ਜ਼ਮੀਨ ਸੀ ਅਤੇ ਤਾਇਆ ਜੀ ਦਾ ਕੰਮਕਾਰ ਵੀ ਵਧੀਆ ਸੀ, ਫਿਰ ਇਹ ਹਾਲਾਤ ਕਿਵੇਂ ਬਣੇ? ਸਿੰਮੀ ਨੇ ਮੈਨੂੰ ਸਾਰੀ ਗੱਲਬਾਤ ਸਮਝਾਈ। ਤੇਰੇ ਆਸ਼ਰਮ ਜਾਣ ਦੇ ਕੁਝ ਸਾਲ ਬਾਅਦ ਹੀ ਤਾਇਆ ਜੀ ਢਿੱਲੇ ਹੋ ਗਏ ਅਤੇ ਬਿਮਾਰ ਰਹਿਣ ਲੱਗ ਪਏ। ਇਸ ਕਰਕੇ ਉਹਨਾਂ ਦਾ ਫੈਕਟਰੀ ਜਾਣਾ ਵੀ ਬੰਦ ਹੋ ਗਿਆ, ਜਿਸ ਕਰਕੇ ਉਹਨਾਂ ਦੀ ਫੈਕਟਰੀ ਵਾਲੀ ਨੌਕਰੀ ਵੀ ਛਿੜੀ ਗਈ ਅਤੇ ਦੇਖਦੇ ਹੀ ਦੇਖਦੇ ਘਰ ਵਿੱਚ ਖਾਣ ਦੇ ਲਾਲੇ ਪੈ ਗਏ, ਕਿਉਂਕਿ ਤਾਏ ਦੇ ਸਿਰ ਤੋਂ ਹੀ ਸਾਰਾ ਘਰ-ਬਾਰ ਚੱਲਦਾ ਸੀ ਅਤੇ ਰੋਹਿਤ ਵੀਰਾ ਜੋ ਕਿ ਹਜੇ ਪੜ੍ਹਦਾ ਸੀ ਉਹ ਕੋਈ ਕੰਮ ਕਾਰ ਨਹੀਂ ਕਰਿਆ ਕਰਦਾ ਸੀ ਅਤੇ ਤਾਈ ਨੇ ਉਸ ਨੂੰ ਇੰਨਾ ਜ਼ਿਆਦਾ ਚਮੜਾ ਲਿਆ ਸੀ ਕਿ ਜੇਕਰ ਉਹਨੂੰ ਕੋਈ ਕੰਮ ਕਰਨ ਦਾ ਕਹਿ ਵੀ ਦਿੰਦੇ ਤਾਂ ਅੱਗੋਂ ਗੁੱਸਾ ਹੋ ਜਾਂਦਾ ਸੀ। ਇਸੇ ਤਰ੍ਹਾਂ ਹੀ ਟਾਈਮ ਟੱਪਦਾ ਰਿਹਾ, ਤਾਇਆ ਜੀ ਹੋਰ ਬਿਮਾਰ ਹੁੰਦੇ ਰਹੇ। ਫਿਰ ਸਿਮਰਨ ਦੱਸਦੀ ਹੈ ਕਿ ਐਵੇਂ ਹੀ ਟਾਈਮ ਟੱਪਦਾ ਗਿਆ। ਇੱਕ ਦਿਨ ਇਹੋ ਜਿਹਾ ਆਇਆ ਕਿ ਪਾਪਾ ਸਾਨੂੰ ਛੱਡ ਕੇ ਇਸ ਦੁਨੀਆ ਨੂੰ ਪਿਆਰੇ ਹੋ ਗਏ। ਸਾਡੇ ਸਿਰੋਂ ਬਾਪ ਦਾ ਸਾਇਆ ਚਲਿਆ ਗਿਆ ਅਤੇ ਵੀਰਾ ਜੋ ਕਿ ਆਪਣੇ ਦੋਸਤਾਂ ਨਾਲ ਹੀ ਰਹਿੰਦਾ ਸੀ, ਜੇਕਰ ਉਸ ਨੂੰ ਕੋਈ ਕੰਮ ਦਾ ਕਹਿ ਦਿੰਦੇ ਤਾਂ ਉਹ ਸਾਨੂੰ ਖਾਣ ਨੂੰ ਪੈਂਦਾ ਸੀ। ਘਰ ਵਿੱਚ ਖਾਣ ਦੇ ਲਾਲੇ ਪੈਣ ਲੱਗੇ ਅਤੇ ਵੀਰਾ ਵੀ ਪੁੱਠੇ ਕੰਮਾਂ ਵਿੱਚ ਪੈ ਗਿਆ ਸੀ। ਉਹ ਹੁਣ ਨਸ਼ਾ ਵੀ ਕਰਨ ਲੱਗਿਆ ਸੀ। ਜੇਕਰ ਮਾਂ ਉਸ ਨੂੰ ਨਸ਼ੇ ਕਰਨ ਤੋਂ ਰੋਕਦੀ ਤਾਂ ਉਹ ਮਾਂ ਨਾਲ ਲੜ ਪੈਂਦਾ ਅਤੇ ਇਸ ਕਰਕੇ ਮਾਂ ਚੁੱਪ ਹੀ ਰਹਿੰਦੀ। ਦੇਖਦੇ ਦੇਖਦੇ ਵੀਰਾ ਇੱਕ ਪੱਕਾ ਨਸ਼ੇੜੀ ਬਣ ਗਿਆ। ਜੇਕਰ ਉਹ ਘਰ ਆਂਦਾ ਤਾਂ ਲੜਾਈਆਂ ਕਰਦਾ, ਮੈਨੂੰ ਤੇ ਮੇਰੀ ਮਾਂ ਨੂੰ ਮਾਰਦਾ ਅਤੇ ਘਰ ਵਿੱਚ ਜੋ ਵੀ ਸਮਾਨ ਪਿਆ ਹੁੰਦਾ ਉਸ ਨੂੰ ਵੇਚ ਕੇ ਆਪਣੇ ਨਸ਼ੇ ਦੀ ਤੋੜ ਪੂਰੀ ਕਰਨ ਲੱਗ ਪਿਆ। ਹੁਣ ਵੀਰਾ ਇੰਨਾ ਜ਼ਿਆਦਾ ਜਲਾਦ ਬਣ ਗਿਆ ਸੀ ਕਿ ਉਸਨੇ ਘਰ ਵਿੱਚ ਐਸੀ ਕੋਈ ਕੀਮਤੀ ਚੀਜ਼ ਨਹੀਂ ਛੱਡੀ ਜੇਕਰ ਉਸਨੇ ਵੇਚੀ ਨਾ ਹੋਵੇ। ਉਹ ਘਰ ਦੇ ਢੋਲ ਵਿੱਚੋਂ ਕਣਕ ਕੱਢ ਕੇ ਵੀ ਵੇਚ ਦਿੰਦਾ, ਜਿਸ ਕਰਕੇ ਘਰ ਵਿੱਚ ਖਾਣ ਨੂੰ ਆਟਾ ਵੀ ਨਹੀਂ ਰਹਿੰਦਾ। ਜੇਕਰ ਰੋਟੀ ਬਣ ਜਾਂਦੀ ਤਾਂ ਵੀਰਾ ਆ ਕੇ ਉਸ ਨੂੰ ਖਾਣ ਨਹੀਂ ਦਿੰਦਾ ਸੀ। ਉਹ ਆਪ ਤਾਂ ਰੋਟੀ ਖਾ ਲੈਂਦਾ ਅਤੇ ਬਾਕੀ ਦੀਆਂ ਰੋਟੀਆਂ ਵਿਹੜੇ ਵਿੱਚ ਖੰਡਾ ਦਿੰਦਾ ਜਾਂ ਪਸ਼ੂਆਂ ਨੂੰ ਪਾ ਦਿੰਦਾ। ਉਹ ਸਾਡੇ ਨਾਲ ਬਹੁਤ ਹੀ ਬੁਰਾ ਸਲੂਕ ਕਰਦਾ ਸੀ। ਹੁਣ ਘਰ ਵਿੱਚ ਇਹੋ ਜਿਹੀ ਕੋਈ ਚੀਜ਼ ਨਹੀਂ ਰਹਿ ਗਈ ਸੀ ਜਿਹੜੀ ਵੀਰੇ ਨੇ ਵੇਚੀ ਨਾ ਹੋਵੇ। ਹੁਣ ਵੀਰੇ ਨੂੰ ਨਸ਼ੇ ਦੀ ਤੋੜ ਸਤਾਉਣ ਲੱਗ ਪਈ ਅਤੇ ਉਹ ਆਪਣੇ ਨਸ਼ੇੜੀ ਦੋਸਤਾਂ ਤੋਂ ਨਸ਼ਾ ਲੈਣ ਵਾਸਤੇ ਮੇਰੇ ਸੌਦੇ ਕਰਨ ਲੱਗ ਪਿਆ। ਉਹ ਆਪਣੇ ਨਸ਼ੇੜੀ ਦੋਸਤਾਂ ਨੂੰ ਘਰ ਲੈ ਆਂਦਾ ਤੇ ਉਸਦੇ ਨਸ਼ੇੜੀ ਦੋਸਤ ਮੇਰੇ ਨਾਲ ਛੇੜਛਾੜ ਕਰਦੇ। ਜੇਕਰ ਮਾਂ ਵੀਰੇ ਨੂੰ ਦੱਸਦੀ ਕਿ ਉਹ ਤੇਰੇ ਦੋਸਤ ਕੁੜੀ ਨਾਲ ਛੇੜਛਾੜ ਕਰਦੇ ਐ, ਤਾਂ ਉਲਟਾ ਉਹ ਮਾਂ ਤੇ ਹੀ ਹੱਥ ਚੱਕ ਦਿੰਦਾ ਅਤੇ ਮਾਂ ਨੂੰ ਹੀ ਬੁਰਾ ਭਲਾ ਕਹਿੰਦਾ। ਇੱਕ ਦਿਨ ਤਾਂ ਹੱਦ ਹੀ ਹੋ ਗਈ ਜਦੋਂ ਵੀਰੇ ਨੇ ਆਪਣੇ ਨਸ਼ੇ ਦੀ ਤੋੜ ਵਾਸਤੇ ਆਪਦੇ ਦੋਸਤ ਨਾਲ ਮੇਰਾ ਹੀ ਸੌਦਾ ਕਰ ਦਿੱਤਾ। ਤੂੰ ਮੇਰੀ ਭੈਣ ਨੂੰ ਲੈ ਜਾਵੀਂ ਅਤੇ ਉਸਦੇ ਬਦਲੇ ਵਿੱਚ ਮੈਨੂੰ ਨਸ਼ਾ ਦੇ ਦੇਵੀਂ। ਉਸੇ ਰਾਤ ਮਾਂ ਨੇ ਚੋਰੀ ਜੀ ਮੈਨੂੰ ਘਰੋਂ ਭਜਾ ਦਿੱਤਾ, ਜਿਸ ਕਰਕੇ ਉਸ ਰਾਤ ਮੈਂ ਸੜਕਾਂ ਤੇ ਭਟਕਦੀ ਹੋਈ ਆਪਣੇ ਸਿਰ ਤੇ ਛੱਤ ਲੱਭਦੀ ਹੋਈ ਉਰਾਂ ਪਰਾਂ ਭੱਜੀ ਜਾ ਰਹੀ ਸੀ। ਉਸੇ ਹੀ ਟਾਈਮ ਦੋ ਨਸ਼ੇੜੀ ਮੁੰਡਿਆਂ ਦੀ ਮੇਰੇ ਉੱਤੇ ਅੱਖ ਟਿਕ ਪਈ ਅਤੇ ਉਹ ਮੇਰਾ ਪਿੱਛਾ ਕਰਨ ਲੱਗ ਪਏ, ਜਿਸ ਤੋਂ ਬਾਅਦ ਮੈਂ ਇਸ ਹੋਟਲ ਦੇ ਵਿੱਚ ਪਹੁੰਚ ਗਈ ਅਤੇ ਜਿਵੇਂ ਹੀ ਮੈਂ ਇਸ ਹੋਟਲ ਵਿੱਚ ਪਹੁੰਚੀ ਤਾਂ ਮੈਨੂੰ ਲੱਗਿਆ ਕਿ ਜੇਕਰ ਮੈਂ ਸਿੱਧਾ ਹੋਟਲ ਵਿੱਚ ਜਾਵਾਂਗੀ ਤਾਂ ਇੱਥੋਂ ਵੀ ਮੈਨੂੰ ਝਿੜਕਾਂ ਮਾਰ ਕੇ ਟਪਾ ਦਿੱਤਾ ਜਾਵੇਗਾ। ਇਸ ਕਰਕੇ ਮੈਂ ਇਸ ਹੋਟਲ ਦੇ ਪਿੱਛੇ ਬਣੇ ਕਮਰੇ ਦੇ ਵਿੱਚ ਆ ਕੇ ਇੱਥੇ ਛਿਪ ਗਈ ਅਤੇ ਦੋ ਤਿੰਨ ਦਿਨ ਮੈਂ ਇੱਥੇ ਹੀ ਰਹੀ। ਕਿਸੇ ਨੇ ਨਹੀਂ ਮੈਨੂੰ ਦੇਖਿਆ। ਜਦੋਂ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗ ਪਈ ਤਾਂ ਮੇਰੇ ਅੰਦਰੋਂ ਚੀਕਾਂ ਨਿਕਲਣ ਲੱਗ ਪਈਆਂ, ਜੋ ਚੀਕਾਂ ਤੈਨੂੰ ਵੀ ਸੁਣ ਗਈਆਂ। ਜਦ ਮੈਂ ਆਪਣੀ ਭੈਣ ਦੇ ਮੂੰਹ 'ਚ ਇਹ ਗੱਲਾਂ ਸੁਣੀਆਂ ਤਾਂ ਮੇਰੇ ਵੀ ਅੱਖਾਂ ਵਿੱਚੋਂ ਹੰਝੂ ਨਿਕਲ ਪਏ ਅਤੇ ਮੈਂ ਸਿੰਮੀ ਨੂੰ ਲੈ ਕੇ ਆਪਣੇ ਤਾਈ ਨੂੰ ਮਿਲਣ ਉਸਦੇ ਘਰ ਪਹੁੰਚ ਗਿਆ। ਤਾਈ ਨੇ ਜਿਵੇਂ ਹੀ ਸਿੰਮੀ ਨੂੰ ਘਰ ਆਂਦਾ ਦੇਖਿਆ ਤਾਂ ਉਹ ਭੱਜ ਕੇ ਆਈ ਅਤੇ ਸਿੰਮੀ ਨੂੰ ਜ਼ੋਰਦਾਰ ਜੱਫੀ ਪਾ ਲਈ ਅਤੇ ਕਹਿਣ ਲੱਗੀ, ਮੇਰੀ ਬੱਚੀ ਤੂੰ ਕਿੱਥੇ ਸੀ? ਮੈਂ ਤੈਨੂੰ ਇੰਨੇ ਦਿਨ ਹੋ ਗਏ ਲੱਭਦੀ ਨੂੰ, ਤੂੰ ਕਿੱਥੇ ਬੱਗੀ ਸੀ? ਸਿੰਮੀ ਦੇ ਨਾਲ ਮੈਨੂੰ ਦੇਖ ਕੇ ਤਾਈ ਥੋੜਾ ਸ਼ੌਕ ਹੋ ਗਈ ਕਿਉਂਕਿ ਉਸਨੇ ਮੈਨੂੰ ਛੋਟਾ ਜਿਹਾ ਦੇਖਿਆ ਸੀ ਅਤੇ ਮੈਂ ਉਸਦੇ ਕੋਲੇ ਚਲਿਆ ਗਿਆ। ਜਦ ਮੈਨੇ ਕੋਲ ਜਾ ਕੇ ਕਿਹਾ ਕਿ ਤਾਈ ਮੈਂ ਬਲਦੇਵ, ਮੇਰੇ ਮੂੰਹ ਚੋਂ ਬਲਦੇਵ ਦਾ ਨਾਮ ਸੁਣ ਕੇ ਤਾਈ ਦੇ ਅੱਖਾਂ ਵਿੱਚੋਂ ਹੰਝੂ ਆ ਗਏ। ਤੂੰ ਤਾਂ ਤੈਨੂੰ ਤਾਂ ਅਸੀਂ ਆਸ਼ਰਮ ਵਿੱਚ ਛੱਡ ਆਏ ਸੀ, ਫਿਰ ਤੂੰ ਅੱਜ ਇੱਥੇ ਕਿਵੇਂ? ਤਾਂ ਮੈਨੇ ਤਾਈ ਨੂੰ ਸਾਰੀ ਗੱਲਬਾਤ ਸੁਣਾਈ। ਤਾਈ ਮੇਰੀ ਸਾਰੀ ਗੱਲਬਾਤ ਸੁਣ ਕੇ ਮੇਰੇ ਪੈਰਾਂ ਵਿੱਚ ਡਿੱਗੀ ਅਤੇ ਕਹਿਣ ਲੱਗੀ, ਮੈਂ ਪਾਪੀ ਹਾਂ, ਮੈਨੇ ਤੈਨੂੰ ਇੰਨੀ ਸਜ਼ਾ ਦਿੱਤੀ, ਅੱਜ ਰੱਬ ਮੈਨੂੰ ਸਜ਼ਾ ਦੇ ਰਿਹਾ ਹੈ। ਅਤੇ ਤਾਈ ਮੇਰੇ ਤੋਂ ਮਾਫੀਆਂ ਮੰਗਣ ਲੱਗ ਪਈ। ਪਰ ਤਾਈ ਨੂੰ ਲੈ ਕੇ ਮੇਰੇ ਦਿਲ ਵਿੱਚ ਕੁਝ ਵੀ ਨਹੀਂ ਸੀ। ਮੈਂ ਤਾਈ ਨੂੰ ਉਸੇ ਟਾਈਮ ਹੀ ਮਾਫ ਕਰ ਦਿੱਤਾ ਅਤੇ ਕਿਹਾ, ਤਾਈ ਹੁਣ ਘਬਰਾਉਣ ਦੀ ਜ਼ਰੂਰਤ ਨਹੀਂ, ਹੁਣ ਮੈਂ ਆ ਗਿਆ ਹਾਂ, ਹੁਣ ਮੈਂ ਸਿੰਮੀ ਦਾ ਖਿਆਲ ਰੱਖਾਂਗਾ ਅਤੇ ਮੈਂ ਹੁਣ ਤੇਰਾ ਵੀ ਖਿਆਲ ਰੱਖਾਂਗਾ। ਦੋਸਤੋ, ਕਿਉਂਕਿ ਮੈਂ ਹੁਣ ਹੋਟਲ ਵਿੱਚ ਮੈਨੇਜਰ ਸੀ, ਇਸ ਕਰਕੇ ਮੇਰੀ ਚੰਗੀ ਕਮਾਈ ਆਂਦੀ ਸੀ ਤੇ ਮੈਨੂੰ ਹੁਣ ਹੁਣ ਮੈਨੂੰ ਪੈਸੇ ਦੀ ਕੋਈ ਤੰਗੀ ਨਹੀਂ ਸੀ। ਇਸ ਕਰਕੇ ਮੈਂ ਉਸੇ ਟਾਈਮ ਹੀ ਪਹਿਲਾਂ ਤਾਂ ਤਾਈ ਦੇ ਘਰ ਦਾ ਸਾਰਾ ਸੌਦਾ ਲਿਆ ਕੇ ਰੱਖਿਆ ਅਤੇ ਫਿਰ ਉਸ ਤੋਂ ਬਾਅਦ ਮੈਂ ਸਿੰਮੀ ਅਤੇ ਤਾਈ ਦਾ ਸਾਰਾ ਖਰਚਾ ਚੱਕ ਲਿਆ ਅਤੇ ਰੋਹਿਤ ਜੋ ਕਿ ਹੁਣ ਪਤਾ ਨਹੀਂ ਕਿੱਥੇ ਚਲਿਆ ਗਿਆ ਸੀ, ਅਤੇ ਮੈਂ ਸੋਚਿਆ ਕਿ ਮੈਂ ਹੁਣ ਉਸ ਦੀ ਵੀ ਭਾਲ ਕਰਾਂਗਾ ਅਤੇ ਉਸ ਨੂੰ ਵੀ ਬੰਦਾ ਬਣਾਵਾਂਗਾ। ਦੋਸਤੋ, ਮੈਂ ਹੁਣ ਰੋਹਿਤ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਅਤੇ ਮੈਨੂੰ ਉਸਦੇ ਨਸ਼ੇੜੀ ਦੋਸਤਾਂ ਤੋਂ ਹੀ ਪਤਾ ਲੱਗਿਆ ਕਿ ਰੋਹਿਤ ਇੱਕ ਪਿੰਡ ਦੀਆਂ ਬਾਹਰ-ਬਾਹਰ ਕਲੋਨੀਆਂ ਵਿੱਚ ਰਹਿੰਦਾ ਹੈ ਅਤੇ ਉੱਥੇ ਹੀ ਆਪਣੇ ਨਸ਼ੇ ਦੀ ਤੋੜ ਪੂਰੀ ਕਰਦਾ ਹੈ। ਦੋਸਤੋ, ਮੈਂ ਆਪਣਾ ਮੋਟਰਸਾਈਕਲ ਚੱਕਿਆ ਅਤੇ ਰੋਹਿਤ ਦੇ ਉਸ ਟਿਕਾਣੇ ਤੇ ਪਹੁੰਚ ਗਿਆ। ਰੋਹਿਤ ਨੇ ਜਿਵੇਂ ਹੀ ਮੈਨੂੰ ਦੇਖਿਆ ਤਾਂ ਰੋਹਿਤ ਨੇ ਮੈਨੂੰ ਪਛਾਣ ਲਿਆ। ਦੋਸਤੋ, ਉਸ ਤੋਂ ਬਾਅਦ ਰੋਹਿਤ ਮੇਰੇ ਗਲ ਲੱਗ ਕੇ ਰੋਣ ਲੱਗ ਪਿਆ ਅਤੇ ਕਹਿਣ ਲੱਗਿਆ, ਵੀਰਾ ਮੈਂ ਇਸ ਜ਼ਿੰਦਗੀ ਤੋਂ ਅੱਕ ਗਿਆ ਹਾਂ, ਮੈਂ ਹੁਣ ਮਰਨਾ ਚਾਹੁੰਦਾ ਹਾਂ। ਰੋਹਿਤ ਦੀਆਂ ਇਹ ਗੱਲਾਂ ਸੁਣ ਕੇ ਮੇਰਾ ਵੀ ਅੰਦਰ ਭਰ ਗਿਆ ਅਤੇ ਮੈਂ ਹੁਣ ਰੋਹਿਤ ਨੂੰ ਬਚਾਉਣਾ ਚਾਹੁੰਦਾ ਸੀ। ਉਸ ਤੋਂ ਬਾਅਦ ਮੈਂਨੇ ਰੋਹਿਤ ਨੂੰ ਨਸ਼ਾ ਮੁਕਤੀ ਕੈਂਪ ਦੇ ਵਿੱਚ ਭਰਤੀ ਕਰਵਾ ਦਿੱਤਾ, ਜਿਸ ਤੋਂ ਬਾਅਦ ਦੋਸਤੋ ਮੈਂ ਪੁੱਠਾ ਘਰ ਆ ਗਿਆ। ਹੁਣ ਮੈਂ ਆਪਣੀ ਜ਼ਿੰਦਗੀ ਜੀਣ ਲੱਗ ਪਿਆ ਸੀ। ਮੈਂ ਹੁਣ ਰੋਜ਼ਾਨਾ ਹੋਟਲ ਦੇ ਕੰਮ ਤੇ ਵੀ ਜਾਂਦਾ ਅਤੇ ਸਿੰਮੀ ਤੇ ਤਾਈ ਦਾ ਵੀ ਧਿਆਨ ਰੱਖਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਦੋਸਤੋ ਇਹੋ ਜਿਹਾ ਆਉਂਦਾ ਹੈ, ਜਦੋਂ ਮੈਂ ਹੋਟਲ ਦੇ ਕੇਬਿਨ ਵਿੱਚ ਹੀ ਬੈਠਾ ਸੀ ਕਿ ਮੈਂ ਦੇਖਦਾ ਹਾਂ ਕਿ ਮਾਲਕ ਦੀ ਕੁੜੀ ਮਾਲਕ ਦੀ ਕੁੜੀ ਹੋਟਲ ਵਿੱਚ ਆਉਂਦੀ ਹੈ ਅਤੇ ਉਹ ਸਿੱਧਾ ਮੇਰੇ ਕੇਬਿਨ ਵਿੱਚ ਆ ਜਾਂਦੀ ਹੈ, ਮੇਰੇ ਕੋਲ ਆ ਕੇ ਬੈਠ ਜਾਂਦੀ ਹੈ, ਸ਼ਰਮਾਂਦੇ ਹੋਏ ਕਹਿੰਦੀ ਹੈ ਕਿ ਦੇਖ ਬਲਦੇਵ, ਮੈਂ ਤੈਨੂੰ ਪਿਆਰ ਕਰਦੀ ਹਾਂ ਤੇ ਮੈਨੂੰ ਨਹੀਂ ਪਤਾ ਕਿ ਤੇਰੇ ਦਿਲ ਵਿੱਚ ਮੇਰੇ ਲਈ ਕੀ ਹੈ, ਪਰ ਮੈਂ ਤੈਨੂੰ ਆਪਣੇ ਸਾਰੇ ਦਿਲ ਦੀ ਗੱਲ ਦੱਸ ਦਿੱਤੀ ਹੈ। ਦੋਸਤੋ, ਮੈंने ਕਦੇ ਸੋਚਿਆ ਵੀ ਨਹੀਂ ਸੀ ਕਿ ਮਾਲਕ ਦੀ ਕੁੜੀ ਮੈਨੂੰ ਕਦੇ ਪ੍ਰਪੋਜ਼ ਕਰੇਗੀ, ਕਿਉਂਕਿ ਦੋਸਤੋ ਉਹਨਾਂ ਦੇ ਮੇਰੇ ਉੱਤੇ ਇੰਨੇ ਅਹਿਸਾਨ ਹੁੰਦੇ ਹੈ ਤਾਂ ਮੈਂ ਉਸ ਦੀ ਗੱਲ ਨੂੰ ਟਾਲ ਵੀ ਨਹੀਂ ਸਕਦਾ ਸੀ। ਮਾਲਕ ਦੀ ਕੁੜੀ ਕਹਿੰਦੀ ਹੈ ਕਿ ਮੈंने ਪਾਪਾ ਨਾਲ ਗੱਲ ਕਰ ਲਈ ਹੈ ਅਤੇ ਪਾਪਾ ਨੂੰ ਇਸ ਰਿਸ਼ਤੇ ਤੋਂ ਕੋਈ ਦਿੱਕਤ ਨਹੀਂ ਹੈ, ਆਪਾਂ ਹੁਣ ਵਿਆਹ ਕਰ ਲੈਣਾ ਹੈ ਜੇਕਰ ਤੈਨੂੰ ਕੋਈ ਦਿੱਕਤ ਨਹੀਂ ਹੈ। ਦੋਸਤੋ, ਦੂਜੇ ਦਿਨ ਮੈਂ ਤਾਈ ਨੂੰ ਲੈ ਕੇ ਮਾਲਕ ਦੇ ਘਰ ਪਹੁੰਚ ਜਾਂਦਾ ਹਾਂ ਅਤੇ ਉੱਥੇ ਸਾਡੇ ਰਿਸ਼ਤੇ ਦੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ ਅਤੇ ਥੋੜੇ ਹੀ ਦਿਨਾਂ ਬਾਅਦ ਸਾਡਾ ਧੂਮ-ਧਾਮ ਨਾਲ ਵਿਆਹ ਹੋ ਜਾਂਦਾ ਹੈ। ਦੋਸਤੋ, ਸਾਰਾ ਕੁਝ ਸੈੱਟ ਹੋ ਜਾਂਦਾ ਹੈ। ਮਾਲਕ ਦੀ ਕੁੜੀ ਨੂੰ ਮੈਂ ਤਾਈ ਦੇ ਘਰ ਹੀ ਵਿਆਹ ਕੇ ਲੈ ਆਉਂਦਾ ਹਾਂ, ਜਿਸ ਤੋਂ ਬਾਅਦ ਦੋ ਤਿੰਨ ਸਾਲਾਂ ਬਾਅਦ ਰੋਹਿਤ ਵੀ ਬਿਲਕੁਲ ਠੀਕ ਹੋ ਜਾਂਦਾ ਹੈ ਅਤੇ ਰੋਹਿਤ ਜੋ ਕਿ ਇੱਕ ਚੰਗਾ ਪੜ੍ਹਿਆ ਲਿਖਿਆ ਮੁੰਡਾ ਸੀ, ਉਹ ਗਲਤ ਕੰਮਾਂ ਵਿੱਚ ਪੈ ਕੇ ਇਸ ਲਾਈਨ ਵਿੱਚ ਵਗਿਆ ਸੀ। ਮੈंने ਉਸ ਨੂੰ ਫਿਰ ਤੋਂ ਲਾਈਨ ਤੇ ਲੈ ਆਇਆ ਅਤੇ ਉਸ ਦਾ ਪੜ੍ਹਾਈ ਲਿਖਾਈ ਫਿਰ ਤੋਂ ਸ਼ੁਰੂ ਕਰੀ ਅਤੇ ਦੇਖਦੇ ਹੀ ਦੇਖਦੇ ਉਹ ਵੀ ਪੜ੍ਹਾਈ ਲਿਖਾਈ ਕਰਕੇ ਇੱਕ ਅਫਸਰ ਬਣ ਚੁੱਕਿਆ ਸੀ। ਸਾਰੀ ਜ਼ਿੰਦਗੀ ਠੀਕ ਹੋ ਗਈ ਸੀ ਤੇ ਹੁਣ ਸਾਡੇ ਖੁਸ਼ਹਾਲੀ ਦੇ ਦਿਨ ਟੱਪਣ ਲੱਗ ਪਏ ਸੀ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।